ਪਰਮਾਤਮਾ ਵੱਲੋਂ ਮਿਲਣ ਵਾਲਾ ਕੋਈ ਵੀ ਸੰਕੇਤ ਇਸ਼ਾਰਿਆਂ ਦੇ ਰੂਪ ਵਿੱਚ ਹੁੰਦਾ। ਸਾਨੂੰ ਇਹਨਾਂ ਇਸ਼ਾਰਿਆਂ ਨੂੰ ਸਮਝਣਾ ਪੈਂਦਾ। ਇਹਨਾਂ ਇਸ਼ਾਰਿਆਂ ਨੂੰ ਸਮਝਣ ਵਾਸਤੇ ਮਨ ਦਾ ਸਹਿਜ ਜ਼ਰੂਰੀ ਹੈ, ਮਨ ਦਾ ਠਹਿਰਾਓ ਜ਼ਰੂਰੀ ਹੈ। ਜਿੰਨਾ ਆਪਾਂ ਮਨ ਦਾ ਠਹਿਰਾਓ ਰੱਖਾਂਗੇ, ਓਨੀ ਹੀ ਜਲਦੀ ਆਪਾਂ ਇਹਨਾਂ ਇਸ਼ਾਰਿਆਂ ਨੂੰ ਜ਼ਰੂਰ ਸਮਝਾਂਗੇ। ਹੁਣ ਜਦੋਂ ਪਰਮਾਤਮਾ ਨੇ ਕਿਸੇ ਵੀ ਜੀਵ ਨੂੰ ਕੋਈ ਗਿਆਨ ਬਖਸ਼ਣਾ ਹੁੰਦਾ ਆ, ਕੋਈ ਵੀ ਗੱਲ ਦੱਸਣੀ ਹੁੰਦੀ ਆ, ਜਾਂ ਮਿਲਾਪ ਦੀ ਕੋਈ ਵੀ ਵਿਧੀ, ਕੋਈ ਤਰੀਕਾ ਦੱਸਣਾ ਆ, ਤਾਂ ਸਾਨੂੰ ਕਿੱਥੋਂ ਪਤਾ ਲੱਗਦਾ? ਕਈ ਵਾਰ ਸਾਨੂੰ ਸੁਪਨਾ ਆ ਜਾਂਦਾ। ਕਈ ਵਾਰ ਆਪਾਂ ਸੰਤਾਂ, ਮਹਾਂਪੁਰਸ਼ਾਂ, ਗੁਰਮੁਖਾਂ ਦੀ ਕਥਾ ਸੁਣਦੇ ਹਾਂ। ਜੋ ਆਪਣੇ ਮਨ ਦੇ ਵਿੱਚ ਸਵਾਲ ਹੁੰਦਾ ਆ, ਉਹੀ ਕਥਾ ਦੇ ਵਿੱਚ ਉਸ ਚੀਜ਼ ਦਾ ਵਿਖਿਆਨ ਹੋ ਜਾਂਦਾ ਅਤੇ ਸਾਨੂੰ ਪਤਾ ਲੱਗ ਜਾਂਦਾ ਕਿ ਇਸ ਚੀਜ਼ ਨੂੰ, ਇਸ ਪੁਆਇੰਟ ਨੂੰ, ਇਸ ਰੁਕਾਵਟ ਨੂੰ ਇੱਦਾਂ ਹੱਲ ਕਰਨਾ। ਹੁਣ ਜੇ ਆਪਾਂ ਸੰਤਾਂ, ਮਹਾਂਪੁਰਸ਼ਾਂ, ਗੁਰਮੁਖਾਂ ਦੀ ਕਥਾ ਨੂੰ ਸਮਝਣ ਲੱਗ ਗਏ, ਤਾਂ ਇਹਦਾ ਮਤਲਬ ਸਾਡਾ ਮਨ ਠਹਿਰਾਓ ਦੇ ਵਿੱਚ ਆਉਂਦਾ ਆ। ਮੰਨ ਲੈਂਦੇ ਕਿ ਸਾਰਾ ਦਿਨ ਨਹੀਂ ਆਉਂਦਾ, ਪਰ ਕੁਝ ਸਮਾਂ ਅਜਿਹਾ ਹੁੰਦਾ ਕਿ ਸੰਸਾਰ ਵੱਲੋਂ ਸਾਡਾ ਉਦਾਸਪਨ ਹੁੰਦਾ। ਜਿੰਨਾ ਆਪਾਂ ਸੰਸਾਰ ਵੱਲੋਂ ਇਹ ਮਨ ਦੇ ਵਿੱਚ ਉਦਾਸਪਨ ਰੱਖਾਂਗੇ, ਓਨਾ ਹੀ ਜ਼ਿਆਦਾ ਸਾਡਾ ਧਿਆਨ ਕਿੱਧਰ ਹੋਵੇਗਾ? ਪਰਮਾਤਮਾ ਵੱਲ ਨੂੰ, ਉਹਦੀ ਯਾਦ ਵੱਲ ਨੂੰ, ਸਿਮਰਨ ਵੱਲ ਨੂੰ, ਮਿਲਾਪ ਵੱਲ ਨੂੰ, ਨਾਮ ਵੱਲ ਨੂੰ, ਕਿਉਂਕਿ ਅੰਦਰੋਂ ਉਹ ਨਾਮ ਹਰ ਸਮੇਂ ਚੱਲਦਾ। ਜਿਉਂ ਹੀ ਸਾਡਾ ਸੰਸਾਰ ਤੋਂ ਕਨੈਕਸ਼ਨ ਟੁੱਟਿਆ ਤੇ ਆਪਣੇ ਆਪ ਕਿੱਥੇ ਜੁੜੇਗਾ ਜਾ ਕੇ? ਪਰਮਾਤਮਾ ਦੇ ਨਾਮ ਦੇ ਨਾਲ। ਕਿਹਾ ਜਾਂਦਾ ਆ, ਬਾਣੀ ਦੇ ਵਿੱਚ ਵੀ ਕਈ ਜਗ੍ਹਾ ਆਉਂਦਾ ਆ, ਜਿਵੇਂ ਇੱਕ ਸ਼ਬਦ ਆਉਂਦਾ ਆ, ਪ੍ਰਭ ਜੀ ਵਸੈ ਸਾਧ ਕੀ ਰਸਨਾ। ਹੁਣ ਜਿਹੜੇ ਗੁਰਮੁਖ ਹੁੰਦੇ ਨੇ, ਸਾਧੂ ਜਨ ਹੁੰਦੇ ਨੇ, ਇਹਨਾਂ ਦਾ ਆਪ ਦਾ ਤਾਂ ਮਿਲਾਪ ਹੋ ਗਿਆ, ਇਹ ਸੰਸਾਰ 'ਤੇ ਆ ਕੇ ਉਸ ਖੇਡ ਨੂੰ ਜਿੱਤ ਗਏ, ਜੋ ਕਾਰਜ ਕਰਨ ਆਏ ਸੀ ਉਹ ਇਹਨਾਂ ਨੇ ਕਰ ਲਿਆ। ਹੁਣ ਇਹਨਾਂ ਦਾ ਜੋ ਤਨ ਆ, ਰਸਨਾ ਆ, ਨੇਤਰ ਆ, ਇਸ ਦੀ ਵਰਤੋਂ ਕੌਣ ਕਰਦਾ? ਪਰਮਾਤਮਾ ਵਾਹਿਗੁਰੂ ਆਪ ਕਰਦੇ ਆ। ਆਪਾਂ ਮਹਿਸੂਸ ਕੀਤਾ ਹੋਣਾ ਜਾਂ ਕਈ ਲੋਕ ਕਰਦੇ ਨੇ ਕਿ ਜਦੋਂ ਆਪਾਂ ਸੰਤਾਂ ਮਹਾਂਪੁਰਸ਼ਾਂ ਦੇ ਬਚਨ ਸੁਣਦੇ ਹਾਂ ਤਾਂ ਸਾਡਾ ਧਿਆਨ ਉਹਨਾਂ ਦੇ ਵੱਲ ਨੂੰ ਖਿੱਚਿਆ ਜਾਂਦਾ। ਕਿਉਂ? ਕਿਉਂਕਿ ਪ੍ਰਭ ਜੀ ਵਸੈ ਸਾਧ ਕੀ ਰਸਨਾ, ਉਹਨਾਂ ਦੀ ਰਸਨਾ 'ਤੇ ਹੁਣ ਕੌਣ ਬੋਲ ਰਿਹਾ? ਪਰਮਾਤਮਾ ਆਪ ਬੋਲ ਰਿਹਾ। ਤਾਂ ਕਰਕੇ ਜਿੰਨੇ ਵੀ ਬਚਨ ਉਹਨਾਂ ਦੀ ਰਸਨਾ ਦੇ ਵਿੱਚੋਂ ਨਿਕਲੂਗੇ, ਅੰਮ੍ਰਿਤਮਈ ਨਿਕਲੂਗੇ, ਸਾਨੂੰ ਸੇਧ ਦੇਣ ਵਾਲੇ ਹੀ ਵਚਨ ਨਿਕਲੂਗੇ। ਹੁਣ ਜੇ ਆਪਾਂ ਪਰਮਾਤਮਾ ਨੂੰ ਖੁਸ਼ ਕਰਨਾ ਆ ਸੰਸਾਰ ਦੀ ਕਿਸੇ ਵੀ ਚੀਜ਼ ਵਸਤੂ ਦੇ ਨਾਲ ਉਹ ਖੁਸ਼ ਨਹੀਂ ਹੁੰਦਾ। ਬਸ ਜਦੋਂ ਕੋਈ ਜੀਵ ਪਰਮਾਤਮਾ ਦੇ ਗੁਣ ਗਾਉਂਦਾ ਆ, ਉਸ ਦਰ ਤੇ ਬੈਠ ਕੇ ਨਾਮ ਨੂੰ ਸੁਣਦਾ ਆ, ਸਿਮਰਨ ਕਰਦਾ ਆ, ਸੇਵਾ ਭਾਵਨਾ, ਉਹੀ ਜੀਵ ਉਸ ਪਰਮਾਤਮਾ ਨੂੰ ਭਾਉਂਦੇ ਨੇ, ਉਹ ਪਰਮਾਤਮਾ ਨੂੰ ਚੰਗੇ ਲੱਗਦੇ। ਫਿਰ ਜਦੋਂ ਕੋਈ ਵੀ ਔਕੜ ਆਉਂਦੀ ਆ, ਪਰਮਾਤਮਾ ਹੱਥ ਦੇ ਕੇ ਰੱਖਦਾ ਆ ਕਿ ਮੇਰੇ ਬੱਚੇ ਨੂੰ ਕੁਛ ਹੋ ਨਾ ਜਾਵੇ। ਤੇ ਉਸ ਬੱਚੇ ਦੀ ਵੀ ਆਦਤ ਬਣ ਚੁੱਕੀ ਆ ਕਿ ਜਦੋਂ ਹੀ ਕੋਈ ਤਕਲੀਫ, ਦੁੱਖ, ਤਕਲੀਫ, ਸੁੱਖ ਵੀ ਆਇਆ ਤਾਂ ਸਭ ਤੋਂ ਪਹਿਲਾਂ ਉਹਨੇ ਕਿੱਧਰ ਨੂੰ ਜਾਣਾ? ਅੰਤਰਗਤ। ਤੇ ਅੰਤਰਗਤ ਕੌਣ ਆ? ਨਾਮ ਆ। ਅੰਤਰਗਤ ਹੀ ਉਸ ਪਰਮਾਤਮਾ ਦੀ ਯਾਦ ਬੈਠੀ ਆ, ਉਹਦੇ ਨਾਲ ਜਾ ਕੇ ਜੁੜ ਜਾਣਾ। ਹੁਣ ਸਾਡੇ ਅੰਦਰ ਵੀ ਹਰ ਸਮੇਂ ਉਹ ਨਾਮ ਚੱਲੇ, ਰਸਨਾ ਤੇ ਸਿਮਰਨ ਚੱਲਦਾ ਹੋਵੇ, ਗੁਰਮੰਤਰ ਗੂੰਜਦਾ ਹੋਵੇ। ਇਹਦੇ ਲਈ ਕੀ ਜ਼ਰੂਰੀ ਆ? ਵਾਹਿਗੁਰੂ ਗੁਰਮੰਤਰ ਦਾ ਅਭਿਆਸ। ਮਾਲਕ ਨੂੰ ਬੇਨਤੀ ਕਰਨੀ ਕਿ ਸਾਡੇ ਤੇ ਵੀ ਕਿਰਪਾ ਕਰੋ, ਅਸੀਂ ਵੀ ਹਰ ਸਮੇਂ ਇਸ ਰਸਨਾ ਤੋਂ ਸਿਮਰਨ ਕਰੀਏ, ਉਹ ਵੀ ਸਿਰਫ ਤੁਹਾਡਾ। ਸੰਸਾਰ ਦਾ ਆਪਾਂ ਬਹੁਤ ਸਿਮਰਨ ਕਰ ਲਿਆ, ਕਿਸੇ ਕੰਮ ਨਹੀਂ ਆਉਣਾ, ਜੂਨਾਂ ਦੇ ਵਿੱਚ ਲੈ ਕੇ ਜਾਣਾ, ਜਮਾਂ ਦੇ ਵਸ ਵਿੱਚ ਪਾਉਣਾ, ਕਾਲ ਦੀ ਫਾਹੀ ਦੇ ਵਿੱਚ ਰੱਖਣਾ। ਤੇ ਆਪਾਂ ਇਹਨਾਂ ਸਾਰੀਆਂ ਹੀ ਚੀਜ਼ਾਂ ਤੋਂ ਪਰੇ ਹੋ ਕੇ ਲੋਕ ਤੇ ਪਰਲੋਕ ਦੇ ਖੇਡ ਨੂੰ ਸਮਝਣਾ ਵੀ ਆ ਤੇ ਇਹਨਾਂ ਨੂੰ ਸਵਾਰਨਾ ਵੀ ਆ। ਤੇ ਜਿਉਂ-ਜਿਉਂ ਆਪਾਂ ਸਿਮਰਨ ਕਰਦੇ ਜਾਵਾਂਗੇ, ਮਨ ਦੀ ਆਪਣੇ ਆਪ ਹੀ ਅਵਸਥਾ ਉਹ ਬਣ ਜਾਣੀ ਆ, ਜਿੱਥੇ ਫਿਰ ਸਾਡੀ ਰਸਨਾ ਤੇ ਵੀ ਉਹ ਪਰਮਾਤਮਾ ਵਾਹਿਗੁਰੂ ਆਪ ਬੋਲੂਗਾ।